ਸਾਡਾ ਗੁਰਪ੍ਰੀਤ ਵੀਰ ਆਇਆ, ਨਿੰਬੂ ਤੋੜ ਕੇ ਦੇਣ ਲੱਗੇ ਵੀਰ ਨੂੰ।
ਹਾਂ। ਹਾਂ, ਕਿਵੇਂ?
ਕਿੱਦਾਂ ਫਿਰ ਸਾਡੀ ਕਿੱਦਾਂ ਲੱਗੀ ਬਾਗ ਬਗੀਚੀ ਤੈਨੂੰ ਗੁਰਪ੍ਰੀਤ?
ਮੈਂ ਨਾ ਮੈਂ ਅੱਜ ਭਰਾ ਤੇਰੇ ਕੋਲ ਆਇਆ, ਪਰ ਮੇਰਾ ਮਨ ਖੁਸ਼ ਹੋ ਗਿਆ ਯਾਰ।
ਹਾਂ
ਇੰਨੀਆਂ ਵੈਰਾਈਟੀਆਂ ਆ ਵੇ, ਕਿਹੜੇ ਕਿਹੜੇ ਅਮਰੂਦ ਆ ਹੈਂ, ਤੇ ਆ ਵੇਖ ਕਿਹੜੇ ਚੋਟੀ ਦੇ ਨਿੰਬੂ, ਕਾਗਜੀ ਨਿੰਬੂ ਜਿਹਨੂੰ ਕਹਿੰਦੇ ਆ, ਉਹ ਨਿੰਬੂ ਆ।
ਹਾਂ, ਬਿਲਕੁਲ ਬਿਲਕੁਲ। ਸ਼ੌਂਕ ਬੜਾ ਮੈਨੂੰ ਇਹ ਚੀਜ਼ ਦਾ।
ਮੈਂ ਨਾ ਮੈਂ ਤੇ ਸੱਚ ਪੁੱਛਿਆ ਜੀ ਵੇਖ ਕੇ ਐਡਾ ਖੁਸ਼ ਹੋਇਆ।
ਆ
ਮੈਨੂੰ ਪਹਿਲਾਂ ਐਂ ਯਾਦ ਹੁੰਦਾ ਸੀ ਰੂਪ ਗੱਲਾਂ ਹੀ ਕਰਦਾ ਏ, ਪਰ ਅੱਜ ਜੋ ਚੀਜ਼ ਮੈਂ ਵੇਖੀ ਆ ਨਾ, ਉਹ ਚੀਜ਼ ਵੇਖ ਕੇ ਮੇਰਾ ਮਨ ਖੁਸ਼ ਹੋ ਗਿਆ ਯਾਰ।
ਨਹੀਂ ਗੱਲਾਂ ਕਿਉਂ ਕਰਦਾ? ਹਾਂ ਲੈ
ਕਿਆ ਗੱਲਾਂ ਨੇ ਹੈਂ।
ਵੇਖ, ਕੁਦਰਤ ਨਾਲ ਪ੍ਰੇਮ ਆਪਾਂ ਨਹੀਂ ਕਰਨਾ ਤੇ ਕਿਹਨੇ ਕਰਨਾ? ਆਪਾਂ ਕੁਦਰਤ ਦੇ ਬੱਚੇ ਆ।
ਕਮਾਦ ਆ, ਤੂੰ ਕਮਾਦ ਲਾਇਆ, ਨਾਖਾਂ ਲਾਈਆਂ ਨੇ, ਅਮਰੂਦ ਲਾਏ ਨੇ, ਜਾਮਣੂ ਆ, ਤੇ ਬਾਕੀ ਹਰ ਵੈਰਾਈਟੀ ਦੀ ਸਬਜ਼ੀ ਆ ਤੇਰੀ।
ਹਾਂ ਹਾਂ, ਇਹ ਮੇਰੇ ਭਰਾ ਨੂੰ ਵੀ ਸ਼ੌਂਕ, ਮੈਨੂੰ ਵੀ ਸ਼ੌਂਕ, ਡੈਡੀ ਨੂੰ ਵੀ ਸ਼ੌਂਕ ਸੀ, ਸਾਨੂੰ ਦਾਦੇ ਨੂੰ ਵੀ ਸ਼ੌਂਕ ਸੀ।
ਹੂੰ ਹਰੇ ਬਤਾਊ ਆ, ਦੂਜੇ ਕਾਲੇ ਬਤਾਊ ਆ, ਵਾਈਟ ਬਤਾਊ ਆ, ਚਿੱਟੇ ਬਤਾਊ।
ਸਾਰੀਆਂ ਸਬਜ਼ੀਆਂ ਸਭ ਕੁਝ ਬੀਜਿਆ, ਤੈਨੂੰ ਪਤਾ ਹੀ ਆ।
ਹੂੰ ਤੇ ਹੁਣ ਜਿੰਨੀ ਵੀ ਸਬਜ਼ੀ ਆ ਉਹ ਸਾਰੀ ਆ ਮੈਂ ਹੁਣ ਵੇਖਣ ਡਿਆ, ਲੋਕਾਂ ਦੀ ਤਾਂ ਅਜੇ ਐਡੀ ਹੋਈ ਨਹੀਂ ਹੋਣੀ ਸਬਜ਼ੀ ਜਿਹੜੀ।
ਆਪਾਂ ਵਿਖਾਉਣੇ ਸਾਰੇ ਵਲੌਗ 'ਚ ਹੀ। ਤੋੜ ਤੂੰ ਨਿੰਬੂ, ਨਿੰਬੂ ਤੋੜ, ਆਪਾਂ ਸਾਰਾ ਵਲੌਗ 'ਚ ਹੀ ਵਿਖਾਵਾਂਗੇ ਹੁਣ ਸਾਰਾ ਕੁਝ। ਲਓ ਜੀ, ਹੁਣ ਅਸੀਂ ਤੋੜਨ ਲੱਗੇ ਨਿੰਬੂ, ਫਿਰ ਤੁਹਾਨੂੰ ਅੱਗੇ ਵਿਖਾਉਣੇ ਆ ਤੋੜਦੇ।
ਵੇਖ ਕੇ ਤੇ ਕੰਮ ਬਾਗੋ ਬਾਗ ਹੋ ਗਿਆ ਮਨ ਯਾਰ। ਐਡੀਆਂ ਐਡੀਆਂ ਵੈਰਾਈਟੀਆਂ ਤੂੰ ਪਾਲੀ ਬੈਠਾ ਯਾਰ। ਅਸੀਂ ਆਪਣੇ ਆਪ ਨੂੰ ਅਸੀਂ ਸੋਚਿਆ ਕਿ ਅਸੀਂ ਆ, ਪਰ ਨਹੀਂ, ਤੂੰ ਸਾਡਾ ਵੀ ਗੁਰੂ ਆ।
ਤੈਨੂੰ ਨਿੰਬੂ ਨਿੰਬੂਆਂ ਦੇ ਬੂਟੇ ਲਿਆ ਕੇ ਦੇਣੇ, ਬੀਜੀ ਫਿਰ ਘਰੇ।
ਉਹਦਾ ਥੋੜੇ ਤੋੜੀਏ
ਤੂੰ ਭੈਣ ਦਾ ਯਾਰ ਲੱਗਦਾ ਗੱਲਾਂ ਹੀ ਲਾ ਕੇ ਸਾਰਾ ਜਾੜਾ ਪਾ।
ਇਹ ਵਾਧੂ ਆ। ਉਹ ਮੈਂ ਫਿਰ ਉਹ ਮੈਂ ਗੁਜ਼ਾਰੇ ਜੋਗੇ ਤੇ
ਮਜ਼ਾਕ ਕਰਨਾ, ਤੋੜ ਲਾ ਤੋੜ ਲਾ, ਫੇਰ ਲੈ ਜੀ ਸਿਆਲਾਂ 'ਚ। ਲਓ ਜੀ, ਅੱਜ ਵੀਰ ਨੂੰ ਨਿੰਬੂ ਤੋੜ ਕੇ ਦੇਣੇ ਆ, ਨਾਲੇ ਦੇਣੇ ਇਹਨੂੰ ਬਤਾਊਂ ਨਿੰਬੂ ਇਹ ਕਾਗਜੀ। ਤੇ ਆਹ ਤੁਹਾਨੂੰ ਵਿਖਾਉਣੇ ਇੱਕ ਦੂਜਾ ਆਲਣਾ। ਆਵੇ ਆਲਣਾ ਪਾਇਆ ਕੇ ਪੰਛੀ ਨੇ। ਇੱਕ ਤੋੜ ਗੋਪੀ। ਬੂਟੇ ਘਟਾਏ ਹੀ ਥੋੜੇ ਜਿਹੇ, ਦੁਬਾਰਾ ਹੁਣ ਫੇਰ ਬੀਜਣੇ ਆ। ਸੰਦ ਸੁੰਦ ਦਾ ਹੋ ਜਾਂਦਾ, ਟਰੈਕਟਰ ਹੋਵੇ ਨਾ ਆਪਦਾ। ਆਪਣੇ ਤਾਂ ਆਪਦਾ ਟਰੈਕਟਰ ਨਹੀਂ ਹੈਗਾ।
ਬਹੁਤ ਵਧੀਆ ਰੂਹ, ਮੈਂ ਵੇਖ ਕੇ ਯਾਰ ਖੁਸ਼ ਹੋ ਗਿਆ ਯਾਰ। ਮੇਰਾ ਨਾ ਮਨ ਬਾਗੋ ਬਾਗ ਹੋ ਗਿਆ ਤੇਰਾ ਕੰਮ ਵੇਖ ਕੇ।
ਹਾਂ ਚਲੋ, ਧੰਨਵਾਦ ਬਹੁਤ ਬਹੁਤ।
ਹਾਂ ਸਹੀ ਗੱਲ ਆ। ਹਾਂ ਬਾਗੋ ਬਾਗ, ਬਹੁਤ ਵਧੀਆ।
ਆਪਾਂ ਨੂੰ ਸ਼ੌਂਕ ਆ ਦੋਵਾਂ ਭਰਾਵਾਂ ਨੂੰ ਹੀ। ਅਸੀਂ ਹੁਣ ਆ ਵੀ ਬਾਗ ਕਰ ਦੇਣਾ।
ਲਿਆਓ
ਇਧਰ ਆ, ਇਧਰੋਂ ਤੋੜ।
ਚਲੋ
ਓ ਬਾਊ ਕਿੱਧਰ
ਆ ਵੇਖ ਬਣਿਆ।
ਆ? ਤੋੜ ਲਾ ਤੋੜ ਲਾ।
ਤੂੰ ਨਹੀਂ ਖੇਤ ਤੂੰ ਕੁਝ ਵੀ ਬੀਜਦਾ, ਤੈਨੂੰ ਨਹੀਂ ਸ਼ੌਂਕ?
ਭਾਊ ਦੇ ਅੱਜ ਹੈਂ
ਸ਼ੌਂਕ ਨਹੀਂ ਤੈਨੂੰ ਚੀਜ਼ਾਂ ਦਾ?
ਮੈਨੂੰ
ਹਾਂ,
ਹਾਂ
ਕਿਵੇਂ ਕਮਾਦ ਵਧੀਆ
ਮੈਂ ਨਾ ਯਾਰ ਕਮਾਦ ਤੇ ਸਾਰਾ ਲੱਗਦਾ ਤੂੰ ਪੋਨਿਆ ਬੀਜਿਆ ਕਮਾਦ ਆਵੇ ਹੈਂ
ਆ? ਪੋਨਾ ਹੈ, ਪੋਨਾ ਪੋਨਾ
ਆ ਕਿਹੜਾ ਕਿਹੜਾ ਮਾਰਿਆ।
ਕਮਾਦ। ਐਰਕੀ ਇਹ ਨਾ ਹੋ ਗਿਆ ਵਾ ਪੰਜ ਸਾਲ ਪੁਰਾਣਾ, ਐਰਕੀ ਵੱਢ ਕੇ ਨਵਾਂ ਬੀਜਣਾ ਹੋਵੇ, ਹੁਣ ਨਾ ਪੁਰਾਣਾ ਹੋ ਗਿਆ ਕਮਾਦ।
ਅੱਛਾ ਨਹੀਂ ਨਹੀਂ ਬਹੁਤ ਵਧੀਆ। ਅੱਛਾ ਪੰਜ ਸਾਲ ਪਹਿਲਾਂ ਦਾ ਏ।
ਆਹੋ, ਇਹਦੀ ਅਸੀਂ ਇਹ ਇਹਦੀਆਂ ਪੱਤ ਕਢਾ ਲੱਗਿਆ ਪੰਜ ਸਾਲ ਪਹਿਲਾਂ ਦਾ।
ਹਾਂ ਨਹੀਂ ਫਿਰ ਨਵੇਂ ਸਿੰਧੂ ਐਤਕੀ ਲਾ ਦੇ ਫੱਗਣ ਚ।
ਨਵੇਂ ਸਿੰਦੇ ਲਾਉਣੇ ਆ।
ਹਾਂ ਬਹੁਤ ਵਧੀਆ।
ਆ ਜਾ ਅੱਗੇ ਵਿਖਾਈਏ। ਲਓ ਜੀ, ਹੁਣ ਗੋਪੀ ਸੇਠ ਤੋੜਨ ਲੱਗਾ ਬਤਾਊਂ, ਸਰਪੰਚ ਗੋਪੀ।
ਹਾਂ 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 ਹਾਂ
ਇਹਨੂੰ ਬਤਾਊਂ ਤੜਾਵਾਂਗੇ ਸਾਰੇ, ਕਾਲੇ, ਚਿੱਟੇ, ਹਰੇ।
ਕੀ ਬਾਤ ਹੈ ਯਾਰ, ਆ ਕੀ ਬਾਤ ਹੈ ਯਾਰ,
ਤੋਲਾ ਤੋਲਾ।
ਮਨ ਖੁਸ਼ ਹੋ ਗਿਆ ਯਾਰ। ਐਦਾਂ ਦੇ ਬਤਾਊਂ ਮੈਂ ਨਹੀਂ ਵੇਖਿਆ ਅਜੇ ਤੱਕ ਯਾਰ ਆਪਣੀ।
ਲਓ ਜੀ, ਹੁਣ ਅਸੀਂ ਬਤਾਊਂ ਲੋਏ ਆ। ਬਤਾਊਂ ਸਾਡਾ ਵੀਰ ਗੋਪੀ ਤੋੜ ਰਿਹਾ। ਗੋਪੀ ਵੱਡਾ ਸਾਇਜ਼ ਤੋੜ। ਆਹ ਵੱਡਾ ਸਾਇਜ਼, ਇਹ ਭੜਥੇ ਵਾਲੀ
ਆਵੇ ਸਾਰੀਆਂ ਵੈਰਾਈਟੀਆਂ ਦੇ ਲੱਗੇ ਹੋਏ ਆ।
ਸਾਰੀਆਂ ਦੇ ਬਤਾਊਂ, ਸਾਰੀਆਂ ਵੈਰਾਈਟੀਆਂ ਦੇ ਅੱਗੇ, ਸਾਰੀਆਂ ਵੈਰਾਈਟੀਆਂ।
ਹਾਂ
ਪਨੀਰੀ ਅਸੀਂ ਆਪ ਤਿਆਰ ਕੀਤੀ ਸੀ।
ਹਾਂ ਭੜਥੇ ਵਾਲੇ ਵੀ ਦੂਜੇ ਵੀ।
ਭੜਥੇ ਵਾਲੇ ਦੂਜੇ, ਆਹ ਪਰਲੇ ਬੰਨੇ ਲੱਗਾ ਵੱਡਾ, ਉਹ ਤੋੜ।
ਮੈਂ ਇਹ ਹਿਸਾਬ ਲਾਇਆ ਕਿ ਜਿੰਨਾ ਬਤਾਊਂ ਲੱਗਣ ਡਿਆ ਮੈਨੂੰ ਲੱਗਦਾ ਤੁਸੀਂ ਖਾਂਦੇ ਨਹੀਂ ਜੇ।
ਹਾਂ, ਖਾਣੇ ਹੀ ਖਾਣੇ ਲੈ ਖਾਣੇ।
ਹੈਂ ਨਹੀਂ ਆਹ ਤੇ ਹੁਣ ਬਹੁਤ ਜ਼ਿਆਦਾ ਬਤਾਊਂ ਲੱਗਾ
ਉਹ ਉਧਰ ਤੇ ਟਾਈਮ ਨਹੀਂ ਲੱਗਾ ਤੋੜਨ ਦਾ, ਥੋੜਾ ਜਿਹਾ ਖਾਈ ਦਿਆ ਵਾ। ਹੁਣ ਤੈਨੂੰ ਪਤਾ ਸਿਆਲਾਂ ਵਾਲੀਆਂ ਸਬਜ਼ੀਆਂ ਆ ਗਈਆਂ ਤੇ ਦੂਜੀਆਂ ਇਹ ਇਹ ਪਿਛਲੇ ਸਾਲ ਦੇ ਆ, ਪਿਛਲੇ ਸਾਲ ਦੇ ਪੁੱਟੇ ਨਹੀਂ ਅਸੀਂ।
ਹੈ। ਅੱਛਾ
ਬਤਾਊਂ ਵੀ ਇਸ ਤਰ੍ਹਾਂ ਹੀ ਚੱਲਦਾ, ਪੰਜ ਪੰਜ ਸਾਲ ਪੁਰਾਣਾ ਹੋ ਜਾਂਦਾ।
ਆਵੇ ਬਹੁਤ ਵਧੀਆ। ਹੁਣ ਉਹ ਪਰਲੀ ਸਾਈਡ ਹੋਈਏ,
ਹਾਂ
ਸਾਰੀ ਹੀ ਸਾਰੀਆਂ ਵੈਰਾਈਟੀਆਂ ਦੇਖ ਕੇ ਮਨ ਖੁਸ਼ ਹੋ ਗਿਆ।
ਹਾਂ,
ਹੁਣ ਇੱਧਰ ਆ ਗਏ ਨੇ।
ਚਿੱਟੇ ਬਤਾਊਂ ਇਹ ਵੀ।
ਹਾਂ ਚਿੱਟੇ ਬਤਾਊਂ ਆ ਗਏ ਆ। ਹਾਂ ਵੇਖੋ, ਆ ਵੇਖੋ, ਹਾਂ ਬਹੁਤ ਵਧੀਆ।
ਲਓ ਜੀ, ਇਹ ਸਾਰਾ ਔਰਗੈਨਿਕ ਸਿਸਟਮ, ਆਪਾਂ ਸਪਰੇਅ ਦਾ ਤੁਪਕਾ ਵੀ ਨਹੀਂ ਪਾਈਦਾ, ਤੁਹਾਨੂੰ ਪਹਿਲਾਂ ਵੀ ਪਤਾ ਆਪਣੀ ਖੇਤੀ ਦਾ। ਤੇ ਗਾਂਹ ਆਪਾਂ ਇਹ ਹੁਣ ਸੋਚਿਆ ਵੀ ਇਹ ਆਪਾਂ ਸਬਜ਼ੀ ਮਾਰਕੀਟ 'ਚ ਵੀ ਪਹੁੰਚਾਇਆ ਕਰਨੀ ਆ, ਔਰਗੈਨਿਕ ਮਾਰਕੀਟ ਵੀ ਸ਼ੁਰੂ ਕਰਨ ਲੱਗੇ ਆਪਾਂ ਥੋੜ੍ਹੇ ਚਿਰ ਦੇ ਵਿੱਚ। ਅਗਲੇ ਸਾਲ ਤੋਂ ਤੁਹਾਨੂੰ ਮਿਲਣਾ ਪਊ ਸਾਰੀ ਸਬਜ਼ੀ ਬਾਜ਼ਾਰ 'ਚ, ਔਰ ਆਪਾਂ ਆਪਣਾ ਇੱਥੇ ਸਿਸਟਮ ਖੋਲ੍ਹ ਦੇਣਾ।
ਔਰਗੈਨਿਕ ਫਾਰਮ, ਇੱਥੋਂ ਸਬਜ਼ੀ ਮਿਲਿਆ ਕਰੂ, ਲੈ ਕੇ ਜਾਇਆ ਕਰਨਗੇ ਲੋਕ, ਕਿ ਨਹੀਂ?
ਬਹੁਤ ਵਧੀਆ, ਬਹੁਤ ਵਧੀਆ।
ਬਾਕੀ ਕਿਸੇ ਨੇ ਲੈ ਕੇ ਜਾਣੇ ਹੁਣ ਬਤਾਊਂ ਸਬਜ਼ੀਆਂ ਔਰਗੈਨਿਕ, ਸਾਡੇ ਨਾਲ ਕਨੈਕਟ ਕਰ ਸਕਦਾ। ਸੋ ਧੰਨਵਾਦ ਜੀ ਸਾਰਾ ਦਾ।